ਪਰ ਆਪਣੇ ਬੱਚਿਆਂ ਨੂੰ ਪੜ੍ਹਾਇਓ ਜ਼ਰੂਰ। ਕਈ ਜਗ੍ਹਾ ਤੋਂ ਇਹ ਸ਼ਿਕਾਇਤ ਆਈ ਹੈ, ਸਾਰੀਆਂ ਤੋਂ ਨਹੀਂ, ਪਰ ਕਈ ਜਗ੍ਹਾ ਤੋਂ ਇਹ ਸ਼ਿਕਾਇਤ ਆਈ ਹੈ ਕਿ ਠੇਕੇਦਾਰ ਇਹਨਾਂ ਦੇ ਖਾਤਿਆਂ 'ਚ ਤਨਖਾਹਾਂ ਪਾ ਕੇ ਫਿਰ ਇਹਨਾਂ ਤੋਂ ਉਹ ਪੈਸੇ ਨੇ ਜਿਹੜੇ ਉਹ ਵਾਪਸ ਲੈਂਦੇ ਨੇ।
ਔਰ ਜਿਹੜੇ ਠੇਕੇਦਾਰੀ ਅਧੀਨ ਕੰਮ ਕਰਦੇ ਨੇ, ਉਹਨਾਂ ਨੂੰ ਕੰਟਰੈਕਟ ਰੇਟ ਤੇ ਕੀਤਾ ਜਾਵੇ। ਐਮਐਲਏ ਸਾਹਿਬ ਨੇ ਸਾਨੂੰ ਬੜਾ ਆਸ਼ਵਾਸਨ ਦਿਲਾਇਆ।
ਇਹਨਾਂ ਮੁਲਾਜ਼ਮਾਂ ਨੂੰ ਪਹਿਲ ਦੇ ਆਧਾਰ ਤੇ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ ਤਾਂ ਜੋ ਆਪਣਾ ਤੇ ਆਪਣੇ ਪਰਿਵਾਰਾਂ ਦਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਬੜੀ ਵਾਹਵਾਹੀ ਹੋ ਰਹੀ ਆ। ਸਮੁੱਚਾ Khanna ਸ਼ਹਿਰ, Khanna ਸ਼ਹਿਰ ਨੂੰ ਹਰਿਆ ਭਰਿਆ, ਸਾਫ ਸੁਥਰਾ। ਅਸੀਂ ਉਹਨਾਂ ਦਾ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਕੌਂਸਲਰ।
ਪਰ ਕਦੇ ਬਾਬਾ ਸਾਹਿਬ ਦੀ ਤਸਵੀਰ ਕੰਨੀ ਨਿਗਾਹ ਮਾਰ ਕੇ ਤੁਸੀਂ ਇਹ ਸੋਚਿਆ ਕਿ ਉਹ ਬਾਬਾ ਸਾਹਿਬ ਸੀ? ਉਹ ਇਸ ਲਈ ਦਿੰਦੇ ਨੇ ਕਿਉਂਕਿ ਬਾਬਾ ਸਾਹਿਬ ਦੇਖਦੇ ਹੋ ਲੋਕ ਤਾਂ ਬਾਬਾ ਸਾਹਿਬ ਨੂੰ ਸਜਦਾ ਕਰਦੇ ਨੇ। ਸੋ ਪਹਿਲੀ ਇੱਕ ਗੱਲ ਯਾਦ ਰੱਖਿਓ, ਮੈਂ ਫੇਰ ਕਹਿ ਰਿਹਾ, ਗਰੀਬੀ ਕੱਟ ਲਾਂਗੇ, ਪੱਕੇ ਵੀ ਹੋ ਜਾਂਗੇ, ਸਭ ਕੁਝ ਕਰ ਲਾਂਗੇ, ਪਰ ਆਪਣੇ ਬੱਚਿਆਂ ਨੂੰ ਪੜ੍ਹਾਇਓ ਜ਼ਰੂਰ। ਬਿਨਾਂ ਪੜ੍ਹਾਈ ਤੋਂ ਤਾਂ ਨਹੀਂ ਬੱਚਿਆਂ ਨੂੰ ਪਿੱਛੇ ਰੱਖੋਗੇ? ਵਾਹ ਜੀ। ਦੂਸਰੀ ਗੱਲ, ਸਭ ਤੋਂ ਪਹਿਲਾਂ ਪੱਤਰਕਾਰਾਂ ਦਾ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਪਹੁੰਚੇ ਹੋ। ਅੱਜ ਦੀ ਇਹ ਮੀਟਿੰਗ ਜਿਹੜੀ ਹੋਈ ਹੈ ਨਗਰ ਕੌਂਸਲ ਦੇ ਵਿੱਚ, ਇਹ ਜਿਹੜੇ ਵੱਖ-ਵੱਖ ਮੁਲਾਜ਼ਮ ਵਰਗ ਨੇ ਉਹਨਾਂ ਵੱਲੋਂ ਇਹ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਚਾਹੇ ਸਫਾਈ ਸੇਵਕ ਸਾਡੇ ਭਰਾ, ਸਾਡੀਆਂ ਭੈਣਾਂ ਨੇ, ਤੇ ਚਾਹੇ ਮਾਲੀ, ਤੇ ਚਾਹੇ ਇਲੈਕਟ੍ਰੀਸ਼ਨ, ਚਾਹੇ ਪੰਪ ਆਪਰੇਟਰ, ਇਹਨਾਂ ਦੀ ਸਾਰੇ ਸੀਵਰੇਜ ਮੈਨ, ਜਿਹੜੇ ਸਾਡੇ ਸੀਵਰਮੈਨ ਨੇ, ਉਹਨਾਂ ਵੱਲੋਂ ਇਹ ਰਲ ਕੇ ਬਹੁਤ ਵੱਡੀ ਇੱਕ ਮੀਟਿੰਗ ਕੀਤੀ ਗਈ ਸੀ, ਸਾਂਝੀ ਮੀਟਿੰਗ, ਤੇ ਇਸ ਮੀਟਿੰਗ ਦੇ ਵਿੱਚੋਂ ਉਹਨਾਂ ਦੀਆਂ ਜੋ ਡਿਮਾਂਡ ਸੀਗੀਆਂ, ਉਹਨਾਂ ਨੇ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੱਕ ਪਹੁੰਚਾਉਣ ਲਈ ਮੈਨੂੰ ਬੁਲਾ ਕੇ ਆਪਣੇ ਮੰਗ ਪੱਤਰ ਸੌਂਪੇ ਨੇ। ਔਰ ਜਿੱਥੇ ਤੱਕ ਮੈਂ ਮੰਨਦਾ ਇਹਨਾਂ ਦੀਆਂ ਇਹਦੇ ਚੋਂ ਕਾਫੀ ਹੱਦ ਤੱਕ ਜਿਹੜੀਆਂ ਮੰਗਾਂ ਨੇ, ਉਹ ਬਿਲਕੁਲ ਜਾਇਜ਼ ਨੇ। ਔਰ ਜਿੱਥੇ ਜਲੰਧਰ ਔਰ ਲੁਧਿਆਣੇ ਦੇ ਵਿੱਚ ਸਾਡੇ ਆਪਣੇ ਸਫਾਈ ਕਰਮਚਾਰੀ ਤੇ ਸਾਡੇ ਸੀਵਰਮੈਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਪਰਮਾਨੈਂਟ ਕਰ ਦਿੱਤੇ ਗਏ ਨੇ, ਅਸੀਂ ਇਹ ਜਿਹੜੀ ਮੰਗ ਸਾਡੇ ਖੰਨੇ ਦੀ ਹੈ, ਇਹ ਵੀ ਮੈਂ ਮੁੱਖ ਮੰਤਰੀ ਸਾਹਿਬ ਤੱਕ ਨਿਮਰਤਾ ਸਹਿਤ ਬੇਨਤੀ ਕਰਕੇ ਉਹਨਾਂ ਨੂੰ ਕਹਿ ਕੇ ਆਉਂਗਾ ਕਿ ਇਹ ਕਿਰਪਾ ਖੰਨੇ ਤੇ ਵੀ ਕਰ ਦਿੱਤੀ ਜਾਵੇ। ਉਰੇ ਵੀ ਜਿਹੜੇ ਸਾਡੇ ਇੰਨੇ ਇੰਨੇ ਸਮੇਂ ਤੋਂ, 20-20 ਸਾਲ ਤੋਂ, 25-25 ਸਾਲ ਤੋਂ ਜਿਹੜੇ ਸਾਡੇ ਮੁਲਾਜ਼ਮ ਨੇ, ਜਿਹੜੇ ਉਹ ਕੋਈ ਕੱਚਿਆਂ 'ਚ ਹੈ, ਕੋਈ ਕੰਟਰੈਕਟ ਬੇਸ ਤੇ ਹੈ, ਵੀ ਇਹਨਾਂ ਨੂੰ ਆਪਾਂ ਜਾਣੀ ਕਿ ਪੱਕੇ ਕੀਤਾ ਜਾਵੇ ਤਾਂ ਜੋ ਇਹ ਵੀ ਆਪਣੀ ਜਿਹੜੀ ਜ਼ਿੰਦਗੀ ਦੀ ਗੁਜ਼ਰ ਬਸਰ ਹੈ, ਉਹ ਬੜੀ ਮਤਲਬ ਕਿ ਵਧੀਆ ਤਰੀਕੇ ਨਾਲ ਕਰ ਸਕਣ।
ਇੱਕ ਠੇਕੇਦਾਰੀ ਸਿਸਟਮ ਕੇ ਖਿਲਾਫ ਦਿੱਤਾ ਵੀ ਠੇਕੇਦਾਰੀ ਸਿਸਟਮ ਖਤਮ ਕੀਤਾ ਜਾਵੇ।
ਦੇਖੋ, ਇਹ ਠੇਕੇਦਾਰੀ ਸਿਸਟਮ ਆਇਆ ਤਾਂ ਸੀਗਾ ਇੱਕ ਚੰਗੀ ਸੋਚ ਨੂੰ ਲੈ ਕੇ, ਪਰ ਠੇਕੇਦਾਰੀ ਸਿਸਟਮ ਦੇ ਵਿੱਚ ਇੱਕ ਖਲਾਅ ਪੈਦਾ ਹੋ ਗਿਆ। ਉਹ ਇਹ ਕਿ ਠੇਕੇਦਾਰੀ ਸਿਸਟਮ 'ਚ ਜਿੰਨੀ ਤਨਖਾਹ ਠੇਕੇਦਾਰ ਲੈਂਦਾ ਸਰਕਾਰ ਪਾਸੋਂ, ਉਹ ਓਨੀ ਤਨਖਾਹ ਅੱਗੇ ਡਿਲੀਵਰ ਨਹੀਂ ਕਰਦਾ। ਉਹ ਇਹਨਾਂ ਦੇ ਖਾਤਿਆਂ 'ਚ ਪੈਸੇ ਪਾ ਕੇ, ਕਈ ਜਗ੍ਹਾ ਤੋਂ ਇਹ ਸ਼ਿਕਾਇਤ ਆਈ ਹੈ, ਸਾਰੀਆਂ ਤੋਂ ਨਹੀਂ ਪਰ ਕਈ ਜਗ੍ਹਾ ਤੋਂ ਇਹ ਸ਼ਿਕਾਇਤ ਆਈ ਹੈ ਕਿ ਠੇਕੇਦਾਰ ਇਹਨਾਂ ਦੇ ਖਾਤਿਆਂ 'ਚ ਤਨਖਾਹਾਂ ਪਾ ਕੇ ਫਿਰ ਇਹਨਾਂ ਤੋਂ ਉਹ ਪੈਸੇ ਨੇ ਜਿਹੜੇ ਉਹ ਵਾਪਸ ਲੈਂਦੇ ਨੇ। ਸੋ ਇਹ ਜਿਹੜੀ ਬੜੀ ਮਾੜੀ ਇੱਕ ਮਤਲਬ ਕਿ ਇਹ ਜਿਹੜੀ ਰੀਤ ਚੱਲ ਪਈ। ਸੋ ਇਸ ਰੀਤ ਨੂੰ ਖਤਮ ਕਰਨ ਦਾ ਇੱਕੋ ਤਰੀਕਾ ਹੈ ਕਿ ਇਹਦੇ ਉੱਤੇ ਕੋਈ ਨਾ ਕੋਈ ਜਾਂ ਤਾਂ ਸੁਧਾਰ ਕੀਤਾ ਜਾਵੇ ਤੇ ਜਾਂ ਫਿਰ ਇਹਨੂੰ ਖਤਮ ਕਰਕੇ ਠੇਕੇਦਾਰੀ ਸਿਸਟਮ ਨੂੰ ਕੰਟਰੈਕਟ ਬੇਸ ਤੇ ਲਿਆਂਦਾ ਜਾਵੇ।
ਪਹਿਲਾਂ ਤਾਂ ਜੈ ਵਾਲਮੀਕੀ। ਅੱਜ ਬੜੇ ਮਾਣ ਦੀ ਗੱਲ ਹੈ ਕਿ ਸਮਾਜ ਨੇ ਔਰ ਮੁਲਾਜ਼ਮ ਵਰਗ ਨੇ ਮੈਨੂੰ ਦੁਬਾਰਾ ਇਹ ਮਾਣ ਦਿੱਤਾ। ਪਰ ਮੈਂ ਕਹਿਣਾ ਚਾਹੁੰਦਾ, ਐਮਐਲਏ ਸਾਹਿਬ ਨੂੰ ਵੀ ਕਿਹਾ ਵੀ ਸਾਡੇ ਜਿਹੜੇ ਕੰਟਰੈਕਟ ਰੇਟ ਤੇ ਮੁਲਾਜ਼ਮ ਨੇ, ਇਹਨਾਂ ਨੂੰ ਰੈਗੂਲਰ ਕੀਤਾ ਜਾਵੇ ਔਰ ਸਾਡੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ ਔਰ ਜਿਹੜੇ ਠੇਕੇਦਾਰੀ ਅਧੀਨ ਕੰਮ ਕਰਦੇ ਨੇ, ਉਹਨਾਂ ਨੂੰ ਕੰਟਰੈਕਟ ਰੇਟ ਤੇ ਕੀਤਾ ਜਾਵੇ। ਐਮਐਲਏ ਸਾਹਿਬ ਨੇ ਸਾਨੂੰ ਬੜਾ ਆਸ਼ਵਾਸਨ ਦਿਲਾਇਆ ਵੀ ਸੋਮਵਾਰ ਜਾਂ ਮੰਗਲਵਾਰ ਨੂੰ ਸੀਐਮ ਕੋਲ ਮੈਂ ਖੁਦ ਜਾ ਕੇ ਇਹ ਮੰਗਾਂ ਰੱਖੂੰਗਾ। ਸਾਨੂੰ ਬੜਾ ਫਖਰ ਹੈ ਉਸ ਗੱਲ ਦਾ ਔਰ ਐਮਐਲਏ ਸਾਹਿਬ ਦਾ। ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਔਰ ਸਾਰੇ ਮੁਲਾਜ਼ਮ ਵਰਗ ਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ।
ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਹਮੇਸ਼ਾ ਹੀ ਸਮਾਜ ਦੀ ਆਵਾਜ਼ ਨੂੰ, ਮੁਲਾਜ਼ਮਾਂ ਦੀ ਆਵਾਜ਼ ਨੂੰ ਸਮੁੱਚੇ ਦੇਸ਼ ਤੱਕ, ਸਮੁੱਚੇ ਸ਼ਹਿਰ ਤੱਕ ਲੈ ਕੇ ਜਾਂਦੇ ਹੋ। ਇੱਕ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਸ਼੍ਰੀ ਗਰੀਬਦਾਸ ਜੀ ਨੂੰ ਮੈਂ ਮੁਬਾਰਕਾਂ ਦੇਣਾ ਚਾਹੂੰਗਾ ਵੀ ਸਮੁੱਚੇ ਅੱਜ ਮੁਲਾਜ਼ਮ ਵਰਗ ਵੱਲੋਂ ਦੁਬਾਰਾ ਤੋਂ ਇੱਕ ਵਾਰ ਫਿਰ ਸਮੁੱਚੇ ਮੁਲਾਜ਼ਮਾਂ ਦੀ ਜਿਹੜੀ ਜ਼ਿੰਮੇਵਾਰੀ ਆ, ਸਮੁੱਚੇ ਮੁਲਾਜ਼ਮਾਂ ਦੀ ਜਿਹੜੀ ਬਾਗਡੋਰ ਆ, ਉਹ ਇਹਨਾਂ ਦੇ ਕੰਧਿਆਂ ਤੇ ਫਿਰ ਦੁਬਾਰਾ ਦਿੱਤੀ ਗਈ ਆ, ਇਹਨਾਂ ਨੂੰ ਦੁਬਾਰਾ ਪ੍ਰਧਾਨ ਚੁਣ ਕੇ। ਤੇ ਉਸ ਤੋਂ ਇਲਾਵਾ ਸਾਡੇ ਵਿਚਕਾਰ ਅੱਜ ਮਾਨਯੋਗ ਐਮਐਲਏ ਸਾਹਿਬ Khanna ਸਰਦਾਰ ਤਰੁਨਪ੍ਰੀਤ ਸਿੰਘ ਜੀ ਸੋਂਦ ਸਾਹਿਬ ਆਏ ਸੀ, ਜਿਹੜੇ ਮੁਲਾਜ਼ਮਾਂ ਦੀ ਮੁਸ਼ਕਲਾਂ ਨੂੰ ਉਹਨਾਂ ਨੂੰ ਹੱਲ ਕਰਾਉਣ ਦੇ ਲਈ ਖੁਦ ਮੁਲਾਜ਼ਮਾਂ ਦੇ ਵਿੱਚ ਅੱਜ ਪਹੁੰਚੇ ਨੇ। ਤੇ ਜਿਹੜੀਆਂ ਮੁਲਾਜ਼ਮਾਂ ਦੀਆਂ ਅਹਿਮ ਮੰਗਾਂ ਸੀ, ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸਾਡੇ ਕੱਚੇ ਮੁਲਾਜ਼ਮ ਕੰਮ ਕਰਦੇ ਆ ਰਹੇ ਨੇ 10-10 ਹਜ਼ਾਰ ਰੁਪਏ ਤੇ, ਤੇ ਸਾਡੀ ਪੰਜਾਬ ਸਰਕਾਰ ਅੱਗੋਂ ਇੱਕ ਮੰਗ ਪੱਤਰ ਦਿੱਤਾ ਵੀ ਇਹਨਾਂ ਮੁਲਾਜ਼ਮਾਂ ਨੂੰ ਪਹਿਲ ਦੇ ਆਧਾਰ ਤੇ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ ਤਾਂ ਜੋ ਆਪਣਾ ਤੇ ਆਪਣੇ ਪਰਿਵਾਰਾਂ ਦਾ ਜਿਹੜਾ ਜ਼ਿੰਦਗੀ ਹੈ ਇਹ ਖੁਸ਼ਹਾਲੀ ਨਾਲ ਜੀ ਸਕਣ। ਇਸ ਤੋਂ ਇਲਾਵਾ ਸਾਡੀਆਂ ਹੋਰ ਜਾਇਜ਼ ਮੰਗਾਂ ਸੀ ਮੁਲਾਜ਼ਮਾਂ ਦੀਆਂ, ਜਿਵੇਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨਾ, ਸੀਨੀਅਰਤਾ ਦੇ ਆਧਾਰ ਤੇ ਜਿਹੜੇ ਸਾਡੇ ਸਫਾਈ ਮੇਟ ਤਰੱਕੀ ਹੁੰਦੀ ਆ ਮੇਟਾਂ ਦੀ, ਉਹਨਾਂ ਨੂੰ ਸਫਾਈ ਮੇਟ ਰੱਖਣਾ ਪੱਕੇ ਮੁਲਾਜ਼ਮਾਂ ਨੂੰ। ਇਸ ਤੋਂ ਇਲਾਵਾ ਜਿਹੜੇ ਸਾਡਾ ਮੁਲਾਜ਼ਮ ਵਰਗ ਘਰਾਂ 'ਚ ਕੂੜਾ ਚੱਕਦਾ, ਇਨ ਬਿਨ ਇੱਦਾਂ ਹੀ ਉਹ ਘਰਾਂ ਦੇ ਵਿੱਚ ਕੰਮ ਕਰਦੇ ਰਹਿਣ ਤੇ ਉਹਨਾਂ ਤੋਂ ਇਹਨੇ ਕੀਤਾ ਖੋਇਆ ਨਾ ਜਾਵੇ। ਇਸ ਤੋਂ ਇਲਾਵਾ ਹੋਰ ਜਿਹੜੀਆਂ ਹੋਰ ਜਾਇਜ਼ ਮੰਗਾਂ ਸੀ ਮੁਲਾਜ਼ਮਾਂ ਦੀਆਂ, ਅੱਜ ਮਾਨਯੋਗ ਐਮਐਲਏ ਸਾਹਿਬ ਅੱਗੇ ਰੱਖੀਆਂ ਗਈਆਂ ਤੇ ਮਾਨਯੋਗ ਐਮਐਲਏ ਸਾਹਿਬ ਨੇ ਸਾਨੂੰ ਸਮੁੱਚੇ ਸਮਾਜ ਨੂੰ, ਮੁਲਾਜ਼ਮਾਂ ਨੂੰ ਇਹ ਆਸ਼ਵਾਸਨ ਦਿਲਾਇਆ ਕਿ ਜਿਹੜਾ ਤੁਹਾਡਾ ਇਹ ਮੰਗ ਪੱਤਰ ਆ, ਜਿਹੜੀਆਂ ਤੁਹਾਡੀਆਂ ਅਹਿਮ ਮੰਗਾਂ ਨੇ, ਮੈਂ ਜਲਦ ਤੋਂ ਜਲਦ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਊਂਗਾ ਤੇ ਜਲਦ ਤੋਂ ਜਲਦ Khanna ਦੇ ਸਮੁੱਚੇ ਮੁਲਾਜ਼ਮ ਵਰਗ ਨੂੰ ਮੈਂ ਪੱਕਾ ਕਰਾਊਂਗਾ। ਅਸੀਂ ਐਮਐਲਏ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਮੁਲਾਜ਼ਮਾਂ ਦੀਆਂ ਇਹ ਮੰਗਾਂ ਵੱਲ ਗੌਰ ਕੀਤਾ ਤੇ ਸਾਨੂੰ ਪੂਰਨ ਆਸ ਆ ਸਰਕਾਰ ਤੋਂ ਵੀ ਜਲਦ ਜਿਹੜੇ ਕੱਚੇ ਮੁਲਾਜ਼ਮ ਨੇ ਪੱਕੇ ਹੋਣਗੇ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।